ਪਵਨ ਗੁਰੂ ਪਾਣੀ ਪਿਤਾ ਧਰਤ ਮਹੱਤ ਦੇ ਵਾਕ ਅਨੁਸਾਰ ਆਪਣੇ ਵਾਸਤੇ ਕਿਸੇ ਵੀ ਚੀਜ਼ ਨੂੰ ਬੇਲੋੜਾ ਨਸ਼ਟ ਕਰਕੇ ਵਾਤਾਵਰਨ ਖਰਾਬ ਕਰਨਾ ਬੇਹੱਦ ਗੈਰ ਜ਼ਰੂਰੀ ਆ। ਖਾਸ ਤੌਰ ਤੇ ਮੈਂ Jagmohan Singh, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪੰਜਾਬ, ਆਪਣੀ ਸੂਬਾ ਕਮੇਟੀ ਵੱਲੋਂ ਤੁਹਾਨੂੰ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਵਾਰੀ ਜਿਹੜੀ ਕਣਕ ਹੈ, ਕਣਕ ਆਪਾਂ ਵੱਢ ਲਈ, ਹੁਣ ਜਿਹੜੇ ਨਾੜ ਦੀ ਤੂੜੀ ਬਣਾਉਣ ਤੋਂ ਬਾਅਦ ਜਿਹੜੀ ਥੋੜੀ ਬਹੁਤੀ ਰਹਿੰਦ ਖੂੰਹਦ ਰਹਿ ਜਾਂਦੀ ਹੈ, ਉਹਨੂੰ ਵੀ ਕਈ ਕਿਸਾਨ ਅੱਗ ਲਾਏ ਦੇਖੇ ਜਾ ਰਹੇ ਹਨ। ਇਹ ਬਿਲਕੁਲ ਅੱਗ ਨਹੀਂ ਲਾਉਣੀ ਚਾਹੀਦੀ। ਇਹਦੇ ਨਾਲ ਜੀਵ ਜੰਤੂ, ਪਾਣੀ, ਸਾਡਾ ਵਾਤਾਵਰਨ, ਹਵਾ ਸਭ ਕੁਝ ਖਰਾਬ ਹੁੰਦਾ ਹੈ। ਤੇ ਅਸੀਂ ਉਸ ਬਾਣੀ ਦੇ ਕਹੇ ਅਨੁਸਾਰ ਵੀ ਨਹੀਂ ਚੱਲਦੇ। ਬਾਕੀ ਸਾਡੀ ਬਾਣੀ ਤੋਂ ਬਿਨਾਂ ਉਂਝ ਵੀ ਸਾਡੀ ਲੋੜ ਹੈ ਕਿ ਅਸੀਂ ਸਾਫ਼ ਸੁਥਰਾ ਆਲਾ ਦੁਆਲਾ ਰੱਖੀਏ ਅਤੇ ਬੱਚੇ, ਬਜ਼ੁਰਗ, ਉਹਨਾਂ ਨੂੰ ਕਿਸੇ ਕਿਸਮ ਦੀਆਂ ਬਿਮਾਰੀਆਂ ਨਾ ਲੱਗਣ। ਇਸ ਲਈ ਇਹ ਕੋਈ ਆਪਣੀ ਮਜਬੂਰੀ ਨਹੀਂ ਗੀ, ਸਗੋਂ ਜੇ ਆਪਾਂ ਇਹਨੂੰ ਖੇਤ ਦੇ ਵਿੱਚ ਵਾਹ ਦੇਵਾਂਗੇ, ਜ਼ਰੂਰ ਆਰਥਿਕ ਤੌਰ ਤੇ ਥੋੜਾ ਬਹੁਤਾ ਭਾਵੇਂ ਨੁਕਸਾਨ ਵੀ ਹੁੰਦਾ ਹੈ, ਉਹ ਸਾਰੇ ਹੀ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਹੈ ਅਤੇ ਵੱਧ ਮਿਹਨਤ ਕਰਕੇ ਬੇਸ਼ੱਕ ਝੋਨਾ ਲਾਉਣਾ ਪਵੇ, ਉਹ ਮਿਹਨਤ ਕਰ ਲੈਣੀ ਚਾਹੀਦੀ ਹੈ, ਪਰ ਅੱਗ ਲਾ ਕੇ ਬੇਲੋੜਾ ਵਾਤਾਵਰਨ ਖਰਾਬ ਕਰਨਾ ਬੇਹੱਦ ਇਸ ਸਮਿਆਂ ਦੇ ਵਿੱਚ ਸਾਡੇ ਲਈ ਨੁਕਸਾਨਦੇਹ ਹੈ। ਸਮੁੱਚੀ ਸਮੁੱਚੇ ਮਤਲਬ ਦੁਨੀਆ ਲਈ ਨੁਕਸਾਨਦੇਹ ਹੈ। ਸਮੁੱਚੀ ਦੁਨੀਆ ਤੋਂ ਭਾਵ ਜਿਹੜੇ ਹੋਰ ਛੋਟੇ ਜੀਵ ਜੰਤੂ, ਕੀੜੇ, ਸਾਡੇ ਮਿੱਤਰ ਕੀੜੇ ਤੇ ਹੋਰ ਆਉਂਦੇ ਹਨ, ਉਹ ਵੀ ਸਾਰੇ ਇੱਥੇ ਮਾਰੇ ਜਾਂਦੇ ਹਨ। ਇਸ ਕਰਕੇ ਫਿਰ ਦੁਬਾਰਾ ਮੈਂ ਬੇਨਤੀ ਕਰਦਾ ਹਾਂ ਕਿ ਇਸ ਵਾਰੀ ਕਣਕ ਦੀ ਰਹਿੰਦ ਖੂੰਹਦ ਨੂੰ ਕਿਤੇ ਵੀ ਕੋਈ ਵੀ ਕਿਸਾਨ ਭਰਾ ਅੱਗ ਨਾ ਲਾਵੇ। ਪਵਨ ਗੁਰੂ ਪਾਣੀ ਪਿਤਾ ਧਰਤ ਮਹੱਤ ਦੇ ਵਾਕ ਅਨੁਸਾਰ ਆਪਣੇ ਵਾਸਤੇ ਕਿਸੇ ਵੀ ਚੀਜ਼ ਨੂੰ ਬੇਲੋੜਾ ਨਸ਼ਟ ਕਰਕੇ ਵਾਤਾਵਰਨ ਖਰਾਬ ਕਰਨਾ ਬੇਹੱਦ ਗੈਰ ਜ਼ਰੂਰੀ ਆ। ਖਾਸ ਤੌਰ ਤੇ ਮੈਂ Jagmohan Singh, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪੰਜਾਬ, ਆਪਣੀ ਸੂਬਾ ਕਮੇਟੀ ਵੱਲੋਂ ਤੁਹਾਨੂੰ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਵਾਰੀ ਜਿਹੜੀ ਕਣਕ ਹੈ, ਕਣਕ ਆਪਾਂ ਵੱਢ ਲਈ, ਹੁਣ ਜਿਹੜੇ ਨਾੜ ਦੀ ਤੂੜੀ ਬਣਾਉਣ ਤੋਂ ਬਾਅਦ ਜਿਹੜੀ ਥੋੜੀ ਬਹੁਤੀ ਰਹਿੰਦ ਖੂੰਹਦ ਰਹਿ ਜਾਂਦੀ ਹੈ, ਉਹਨੂੰ ਵੀ ਕਈ ਕਿਸਾਨ ਅੱਗ ਲਾਏ ਦੇਖੇ ਜਾ ਰਹੇ ਹਨ। ਇਹ ਬਿਲਕੁਲ ਅੱਗ ਨਹੀਂ ਲਾਉਣੀ ਚਾਹੀਦੀ। ਇਹਦੇ ਨਾਲ ਜੀਵ ਜੰਤੂ, ਪਾਣੀ, ਸਾਡਾ ਵਾਤਾਵਰਨ, ਹਵਾ ਸਭ ਕੁਝ ਖਰਾਬ ਹੁੰਦਾ ਹੈ। ਤੇ ਅਸੀਂ ਉਸ ਬਾਣੀ ਦੇ ਕਹੇ ਅਨੁਸਾਰ ਵੀ ਨਹੀਂ ਚੱਲਦੇ। ਬਾਕੀ ਸਾਡੀ ਬਾਣੀ ਤੋਂ ਬਿਨਾਂ ਉਂਝ ਵੀ ਸਾਡੀ ਲੋੜ ਹੈ ਕਿ ਅਸੀਂ ਸਾਫ਼ ਸੁਥਰਾ ਆਲਾ ਦੁਆਲਾ ਰੱਖੀਏ ਅਤੇ ਬੱਚੇ, ਬਜ਼ੁਰਗ, ਉਹਨਾਂ ਨੂੰ ਕਿਸੇ ਕਿਸਮ ਦੀਆਂ ਬਿਮਾਰੀਆਂ ਨਾ ਲੱਗਣ।
ਇਸ ਲਈ ਇਹ ਕੋਈ ਆਪਣੀ ਮਜਬੂਰੀ ਨਹੀਂ ਗੀ, ਸਗੋਂ ਜੇ ਆਪਾਂ ਇਹਨੂੰ ਖੇਤ ਦੇ ਵਿੱਚ ਵਾਹ ਦੇਵਾਂਗੇ, ਜ਼ਰੂਰ ਆਰਥਿਕ ਤੌਰ ਤੇ ਥੋੜਾ ਬਹੁਤਾ ਭਾਵੇਂ ਨੁਕਸਾਨ ਵੀ ਹੁੰਦਾ ਹੈ, ਉਹ ਸਾਰੇ ਹੀ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਹੈ ਅਤੇ ਵੱਧ ਮਿਹਨਤ ਕਰਕੇ ਬੇਸ਼ੱਕ ਝੋਨਾ ਲਾਉਣਾ ਪਵੇ, ਉਹ ਮਿਹਨਤ ਕਰ ਲੈਣੀ ਚਾਹੀਦੀ ਹੈ, ਪਰ ਅੱਗ ਲਾ ਕੇ ਬੇਲੋੜਾ ਵਾਤਾਵਰਨ ਖਰਾਬ ਕਰਨਾ ਬੇਹੱਦ ਇਸ ਸਮਿਆਂ ਦੇ ਵਿੱਚ ਸਾਡੇ ਲਈ ਨੁਕਸਾਨਦੇਹ ਹੈ, ਸਮੁੱਚੀ ਸਮੁੱਚੇ ਮਤਲਬ ਦੁਨੀਆ ਲਈ ਨੁਕਸਾਨਦੇਹ ਹੈ। ਸਮੁੱਚੀ ਦੁਨੀਆ ਤੋਂ ਭਾਵ ਜਿਹੜੇ ਹੋਰ ਛੋਟੇ ਜੀਵ ਜੰਤੂ, ਕੀੜੇ, ਸਾਡੇ ਮਿੱਤਰ ਕੀੜੇ ਤੇ ਹੋਰ ਆਉਂਦੇ ਹਨ, ਉਹ ਵੀ ਸਾਰੇ ਇੱਥੇ ਮਾਰੇ ਜਾਂਦੇ ਹਨ। ਇਸ ਕਰਕੇ ਫਿਰ ਦੁਬਾਰਾ ਮੈਂ ਬੇਨਤੀ ਕਰਦਾ ਹਾਂ ਕਿ ਇਸ ਵਾਰੀ ਕਣਕ ਦੀ ਰਹਿੰਦ ਖੂੰਹਦ ਨੂੰ ਕਿਤੇ ਵੀ ਕੋਈ ਵੀ ਕਿਸਾਨ ਭਰਾ ਅੱਗ ਨਾ ਲਾਵੇ।